ਮੈਨੂੰ ਇੰਨਾ ਕੁ ਚੇਂਜ ਤਾਂ ਸੋਸ਼ਲ ਮੀਡੀਆ ਤੇ ਵੀ ਨਜ਼ਰ ਆਇਆ ਕਿ ਤੁਹਾਡੇ ਜਿਹੜੇ ਕਥਾ ਤੁਸੀਂ ਕਰਦੇ ਹੋ ਤਾਂ ਉਹਨਾਂ ਦੀ ਕੁਝ ਸਤਰਾਂ ਚੁੱਕ ਕੇ ਰੀਲਸ ਤਾਂ ਜ਼ਰੂਰ ਬਣਦੀਆਂ ਨੇ। ਉਹ ਸਾਬਤ ਸੂਰਤ ਦਸਤਾਰ ਸਿਰਾਂ ਤੇ ਬੜੀਆਂ ਰੀਲਸ ਬਣੀਆਂ। ਤੁਸੀਂ ਮਹਿਸੂਸ ਕਰਦੇ ਹੋ ਕਿ ਵਾਕਈ ਦਸਤਾਰ ਦੀ ਮਹੱਤਤਾ ਹੁਣ ਵਧਣ ਲੱਗੀ ਹੈ? ਮੇਰੇ ਵੀ ਜਿਹੜੇ ਨੇੜੇ ਤੇੜੇ ਦੇ ਲੋਕ ਹੈ, ਜਿਹੜੇ ਪਹਿਲਾਂ ਕਦੇ ਦਸਤਾਰ ਨਹੀਂ ਸਜਾਉਂਦੇ ਸੀ, ਅੱਜ ਮੈਨੂੰ ਦਸਤਾਰਾਂ ਨਜ਼ਰ ਆਉਂਦੀਆਂ ਨੇ। ਪਰ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਉਹ ਗਿਣਤੀ ਦੀਆਂ ਨੇ ਜਾਂ ਸਿਧਾਂਤਕ ਨੇ।
ਦੇਖੋ ਜੀ, ਆਪਣੇ ਇੰਡੀਆ ਦੇ ਵਿੱਚ ਨਾ
ਹੂੰ
ਦਾਦਾ ਦਾਦੀ, ਨਾਨਾ ਨਾਨੀ, ਜਦੋਂ ਬੱਚੇ ਘਰਾਂ ਵਿੱਚ ਹੁੰਦੇ ਆ, ਉਹ ਵੱਡਿਆਂ ਵਡੇਰਿਆਂ ਦੀਆਂ Sikhism ਦੀਆਂ ਸਾਖੀਆਂ ਸੁਣਾਉਂਦੇ ਆ, ਦਸਤਾਰ ਦੀ ਮਹਾਨਤਾ, ਕੇਸਾਂ ਦੀ ਮਹਾਨਤਾ ਬਾਰੇ ਦੱਸਦੇ ਆ।
ਹੂੰ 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 ਹੂੰ
ਕਈ ਵਾਰ ਇਹ ਕੋਰੇ ਕਾਗਜ਼ ਤੇ ਜੋ ਲਿਖਿਆ ਨਾ, ਉਹ ਸਦਾ ਲਈ ਛਪਿਆ ਰਹਿੰਦਾ।
ਹੂੰ ਹੂੰ ਛਪਿਆ ਰਹਿੰਦਾ।
ਵੱਡਾ ਹੋ ਕੇ ਬੱਚਾ ਜੇ ਕੇਸ ਕਤਲ ਕਰਵਾ ਵੀ ਦਿੰਦਾ ਹੈ, ਰੂਪ ਰੇਖਾ Sikhism ਤੋਂ ਉਹਦੀ ਬਾਹਰ ਵੀ ਹੁੰਦੀ ਆ, ਉਹ ਇੱਕ ਦਿਨ ਮੁੜ ਆਉਂਦਾ, ਕਿਉਂਕਿ ਉਹ ਜੋ ਛੋਟੇ ਹੁੰਦਿਆਂ ਸੁਣਿਆ ਪੜ੍ਹਿਆ ਉਹ ਅੰਦਰ ਹੀ ਸੀ।
ਹੂੰ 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 ਹੂੰ
ਤੋ ਇਹਨੂੰ ਇਦਾਂ ਸਮਝ ਲਓ, ਸਿੱਖੀ ਦਾ ਬੀਜ ਅੰਦਰ ਸੀ, ਹੌਲੀ ਹੌਲੀ ਰੁੱਖ ਬਣ ਗਿਆ।
ਹੂੰ ਹੂੰ ਹੂੰ
ਠੀਕ ਹੈ ਜੀ। ਹੁਣ ਇਹ ਆ ਵੀ ਰੁੱਖ ਉੱਪਰੋਂ ਕੱਟ ਵੀ ਦਿਓ, ਇੱਕ ਦਿਨ ਫੇਰ ਉੱਗ ਪੈਂਦਾ।
ਹੂੰ ਫਿਰ ਉੱਗ ਪੈਂਦਾ। ਹੂੰ
ਆਊਟ ਆਫ ਇੰਡੀਆ ਇੱਕ ਪ੍ਰੋਬਲਮ ਆ ਰਹੀ ਆ, ਚਾਹੇ ਉਹ ਕੈਨੇਡਾ, ਅਮਰੀਕਾ, ਕਿਤੇ ਵੀ।
ਹੂੰ ਹੂੰ ਹੂੰ
ਠੀਕ ਆ, ਬਾਣੇ ਵਾਲੇ ਬਹੁਤ ਸਿੰਘ, ਬਹੁਤ ਉੱਥੇ ਬੀਬੀਆਂ ਮਿਲ ਪੈਂਦੀਆਂ।
ਹੂੰ ਹੂੰ
ਪ੍ਰੋਬਲਮ ਉੱਥੇ ਇਹ ਆ ਵੀ ਸਾਡੇ ਬੱਚੇ ਜਿਹੜੇ ਬਾਹਰ ਗਏ, ਸਟੱਡੀ ਬੇਸ ਤੇ ਗਏ, ਪੇਰੈਂਟਸ ਇੱਥੇ ਰਹਿ ਗਏ, ਉੱਥੇ ਵਿਆਹ ਹੋ ਗਏ।
ਹੂੰ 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 ਬਿਲਕੁਲ।
ਸੇਮ ਜੇ ਕਿਸੇ ਕੰਟਰੀ 'ਚ ਕੋਈ ਡੌਂਕੀ ਲਾ ਕੇ ਗਿਆ ਜਾਂ ਮਾਪੇ ਇੱਥੇ ਰਹਿ ਗਏ, ਵਿਆਹ ਉੱਥੇ ਹੋਇਆ, ਬੱਚੇ ਹੋ ਗਏ, ਮੀਆਂ ਬੀਬੀ ਜੌਬ ਤੇ ਸੀ।
ਹਾਂ, ਉੱਦਾਂ। ਹੂੰ ਹੂੰ ਹੂੰ
ਗੋਰਿਆਂ ਦੇ ਜਿਹੜੇ ਪ੍ਰੀ ਸਕੂਲ ਆ ਜਾਂ ਡੇ ਕੇਅਰ ਸੈਂਟਰ ਆ, ਬੱਚੇ ਉੱਥੇ ਗਏ, ਉੱਥੇ ਜਿਹੜਾ ਪਾਠ ਪੜ੍ਹਿਆ ਉਹਨਾਂ, ਉਹ ਕੋਰੇ ਕਾਗਜ਼ ਤੇ ਲਿਖਿਆ ਗਿਆ।
ਹੂੰ ਹੂੰ ਉੱਥੋਂ ਟੁੱਟ ਗਏ ਸਿੱਖੀ ਨਾਲ।
ਉਹ ਸਾਖੀਆਂ, ਉਹ ਗੈਪ ਜਿਹੜਾ ਦਾਦੇ ਦਾਦੀ ਨਾਨੇ ਨਾਨੀ ਵਾਲਾ ਨਾ, ਉਹਦੀ ਪੂਰਤੀ ਨਹੀਂ ਹੋਣੀ।
ਹੂੰ ਹਾਂ, ਨਹੀਂ ਹੋ ਪਾਈ।
ਉਹ ਜਿਹੜੇ ਬੱਚੇ ਸਿੱਖੀ ਤੋਂ ਦੂਰ ਗਏ, ਬਹੁਤ ਮੁਸ਼ਕਲ ਆ ਬਿਨਾਂ ਬੀਜ ਤੋਂ ਕੋਈ ਰੁੱਖ ਉੱਗੇ।
ਹੂੰ ਹੂੰ ਹੂੰ
ਹਾਂ, ਰੇਅਰ ਕਰਾਮਾਤ ਹੋ ਜਾਂਦੀ ਆ, ਉਹ ਗੂਗਲ ਤੇ ਸਰਚ ਕਰਕੇ ਹੌਲੀ ਹੌਲੀ ਸਿੱਖੀ ਚ ਆ ਜਾਣ।
ਹੂੰ
ਇੰਡੀਆ ਵਿੱਚ ਮੈਂ ਇਦਾਂ ਸਮਝਦਾ,
ਹੂੰ
ਤੁਸੀਂ ਕਿਸੇ ਵੀ ਸ਼ਹੀਦ ਸਿੰਘ ਬਾਰੇ, ਗੁਰੂ ਮਹਾਰਾਜ ਬਾਰੇ ਬੱਸ 'ਚ ਚੜ੍ਹੇ ਜਾਂਦੇ ਇੱਕ ਸਾਡੇ Sikh ਵੀਰ ਦੇ ਕੋਲ ਅਪਸ਼ਬਦ ਬੋਲ ਦੋ, ਚਾਹੇ ਉਹਨੇ ਕੇਸ ਕੱਟੇ ਹੋਣ, ਉਹ ਗਲ ਪੈਣ ਤੱਕ ਜਾਂਦਾ, ਕਿਉਂਕਿ ਉਹ ਬਚਪਨ 'ਚ ਜਿਹੜੀਆਂ ਸਾਖੀਆਂ ਸੁਣੀਆਂ, ਜਿਹੜੀ ਰਿਸਪੈਕਟ ਆ ਉਹ ਹੈਗੀ ਆ।
ਹੂੰ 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 ਜਾਂਦਾ। ਹੂੰ ਸੁਣੀਆਂ। ਹੂੰ
ਆਊਟ ਆਫ ਇੰਡੀਆ ਮੈਂ ਕਈ ਵਾਰ ਦੇਖਦਾ, ਬਾਣਾ ਵੀ ਪਾਇਆ ਹੁੰਦਾ ਔਰ ਉਹ ਸੋਸ਼ਲ ਮੀਡੀਆ ਤੇ ਜਾਂ ਸਾਹਮਣੇ ਕੋਈ ਉਸ ਗੁਰਸਿੱਖ ਨੂੰ ਗੁਰੂ ਪਾਤਸ਼ਾਹ ਦੀ ਸ਼ਾਨ ਦੇ ਖਿਲਾਫ ਬੋਲ ਵੀ ਦਵੇ ਤਾਂ ਉਹ ਕਹਿੰਦਾ ਇਹ ਵਿਊਜ਼ ਵਿੱਚ ਫਰਕ ਆ, ਡਿਫਰੈਂਸੀਏਸ਼ਨ ਆ, ਮੇਰੇ ਵਿਊਜ਼ ਹੋਰ ਇਹਦੇ ਹੋਰ ਨੇ, ਤੋ Aggressive ਨਹੀਂ ਹੋਊਗਾ।
ਹੂੰ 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 ਇਹ ਫਰਕ ਹੈ।
ਹਾਂ, ਤੋ ਸਿੱਖੀ ਜਿਹੜੀ ਆ, ਦੇਖੋ ਪੰਜਾਬ ਦੀ ਜਿਹੜੀ ਧਰਤੀ ਆ, ਗੁਰੂ ਮਹਾਰਾਜ ਦੀ ਜਨਮ ਭੂਮੀ ਆ, ਮਹਾਨਤਾ ਤਾਂ ਹੈ ਆ।
ਹੂੰ ਹੂੰ ਤੁਸੀਂ ਅਗਰੈਸਿਵਨੈਸ ਦੀ ਪ੍ਰੋੜਤਾ ਕਰਦੇ ਹੋ? Aggressive ਹੋਣਾ ਚਾਹੀਦਾ ਸਿੱਖਾਂ ਨੂੰ?
ਦੇਖੋ, ਮੈਂ ਇਹ ਕਹਿ ਰਿਹਾ ਵੀ ਹੁਣ ਤੁਸੀਂ ਆਪਣੇ ਪਿਤਾ ਨੂੰ ਕੋਈ ਗਾਲੀ ਦਿੰਦਾ,
ਹੂੰ ਹੂੰ
ਕੋਈ ਪਿਤਾ ਦੇ ਗਲ ਪੈ ਗਿਆ,
ਤੁਹਾਡਾ ਖੂਨ ਖੌਲੇਗਾ।
ਖੂਨ ਖੌਲਣਾ ਖੌਲਣਾ, ਠੀਕ ਆ ਜੀ।
ਹੂੰ
ਉੱਥੇ ਤੁਹਾਡੇ ਥਾਟਸ ਜਿਹੜੇ ਆ ਨਾ, ਉਹ ਮੋਹ ਚੋਂ ਪ੍ਰਫੁੱਲਤ ਹੁੰਦੇ ਆ, ਤੁਸੀਂ Aggressive ਹੋ ਜਾਣੇ।
ਹੂੰ ਹੂੰ
ਉੱਥੇ ਤੁਹਾਨੂੰ ਲਾਅ ਦਾ ਖਿਆਲ ਨਹੀਂ ਰਹਿੰਦਾ ਵੀ ਦੇਸ਼ ਕੀ ਕਹਿ ਰਿਹਾ, ਕਨਸਟੀਟਿਊਸ਼ਨ ਕੀ ਕਹਿ ਰਿਹਾ ਨਾ, ਤਾਂ ਉੱਥੇ ਆਪੇ ਤੋਂ ਬਾਹਰ ਹੋ ਜਾਂਦਾ ਬੰਦਾ।
ਹੂੰ
ਔਰ ਹਰ ਧਰਮ ਦੇ ਵਿੱਚ ਆ।
ਹੂੰ
ਹੁਣ ਤੁਸੀਂ ਮੰਨ ਲਓ ਕੋਈ ਕ੍ਰਿਸਚੀਅਨਿਟੀ ਦੇ ਵਿੱਚ ਜੀਸਸ ਕ੍ਰਾਈਸਟ ਨੂੰ ਮਾੜਾ ਬੋਲੇ ਤਾਂ ਸਾਹਮਣੇ ਉਹ ਨਹੀਂ ਜਰਨਗੇ।
ਹੂੰ ਹੂੰ ਬੋਲੇਗਾ।
ਮੁਹੰਮਦ ਸਾਹਿਬ ਨੂੰ ਮਾੜਾ ਬੋਲੇ, ਇਸਲਾਮ ਨਹੀਂ ਜਰਦਾ।
ਹੂੰ
ਸੇਮ Sikhism ਦੇ ਵਿੱਚ Aggressive ਬੰਦਾ ਹੋ ਜਾਂਦਾ ਵਾ, ਹਨਾ, ਤਾਂ ਹਰ ਧਰਮ ਦੇ ਵਿੱਚ।
ਹੂੰ ਹੂੰ ਹੂੰ
ਤੇ ਇਹ ਬਾਕੀ ਜਿਹੜੀ ਸਾਡੀ ਯੰਗ ਜਨਰੇਸ਼ਨ ਆ ਨਾ ਜੀ, ਚੇਂਜਸ ਮੈਂ ਇਹਨਾਂ ਦੀਆਂ ਇਹ ਦੇਖਦਾ ਵੀ ਅੱਗੇ ਨਾ ਇਹ ਸਿੰਗਰਾਂ ਦੀਆਂ ਰੀਲਸ ਬਣਾ ਕੇ ਜਿਮ ਲਾਉਂਦੇ ਸੀ ਸਾਰਾ ਕੁਝ।
ਜੀ। ਹੂੰ ਹੂੰ ਹੂੰ
ਹੁਣ ਮੈਨੂੰ ਜਦੋਂ ਸਮਾਗਮਾਂ 'ਚ ਜਾਈਦਾ ਇਹ ਖੁਸ਼ੀ ਹੁੰਦੀ ਆ, 70 ਤੋਂ 80% ਕਟਿੰਗ ਵਾਲੇ ਮੁੰਡੇ ਕੁੜੀਆਂ ਕਥਾ 'ਚ ਆਉਂਦੇ ਆ ਔਰ ਉਹ ਆ ਕੇ ਦੱਸਦੇ ਆ ਵੀ ਤੁਹਾਡੀ ਆਹ ਰੀਲ ਬਣੀ ਇਸ ਕਥਾ ਦੇ ਉੱਤੇ, ਜੰਗ ਦੇ ਉੱਤੇ, ਆਹ ਮਿਊਜ਼ਿਕ ਆ, ਅਸੀਂ ਜਿਮ ਲਾਉਣ ਟਾਈਮ ਉਹ ਸੁਣਦੇ ਆ।
ਹੂੰ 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 ਦੱਸ ਦਿੰਦੀ ਹੈ ਬਿਲਕੁਲ।
ਔਰ ਵਿਊਅਰਸ਼ਿਪ ਵੀ ਦੱਸ ਦਿੰਦੀ ਆ, ਚਾਹੇ ਉਹ YouTube ਆ, Instagram ਆ, ਉਹ ਮਿਲੀਅਨਸ ਦੇ ਵਿੱਚ ਵਿਊਅਰਸ਼ਿਪ ਆ, ਇਹਦਾ ਮਤਲਬ ਉਹ ਸੁਣ ਰਹੇ ਆ।
ਹੂੰ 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 ਸੁਣ ਰਹੇ। ਹੂੰ
ਤੋ ਖੁਸ਼ੀ ਇਸ ਗੱਲ ਦੀ ਆ ਵੀ ਜਿਹੜੇ ਗੁਰਸਿੱਖ ਆ ਉਹਨਾਂ ਨੂੰ ਤਾਂ ਆਪਾਂ ਕੀ ਸੁਣਾਉਣਾ, ਉਹ ਤਾਂ ਜੁੜੇ ਆ।
ਹੂੰ ਹੂੰ ਜੁੜੇ ਹੋਏ ਆ।
ਜੋੜਨਾ ਅਸੀਂ ਉਹਨਾਂ ਨੂੰ ਆ ਜਿਨ੍ਹਾਂ ਦੇ ਅੰਦਰ ਸਿੱਖੀ ਦਾ ਬੀਜ ਤਾਂ ਹੈ ਪਰ ਹਜੇ ਰੁੱਖ ਨਹੀਂ ਬਣੇ।
ਹੂੰ ਜੇ ਟੁੱਟੇ ਆ। ਹੂੰ
ਤੋ ਮੈਂ ਇਹ ਕਹਿਣਾ ਹੁੰਨਾ ਵੀ ਤੁਹਾਡੇ ਪ੍ਰਚਾਰ 'ਚ ਅਗਰੈਸ਼ਨ ਨਹੀਂ ਚਾਹੀਦਾ। ਤੁਸੀਂ ਉਹਨਾਂ ਨੂੰ ਆਖੋ ਜੀ ਤੁਸੀਂ ਸਿੱਖੀ ਤੋਂ ਦੂਰ ਚਲੇ ਗਏ, ਤੁਸੀਂ ਮਾੜੇ ਆ, ਤੁਹਾਨੂੰ ਜਲੀਲ ਕਰਨਾ ਸੀ ਨਾ।
ਹੂੰ
ਜੇ ਉਹ ਤੁਹਾਨੂੰ ਸੁਣਨ ਆਏ ਆ, ਇਹਦਾ ਮਤਲਬ ਧਰਮ ਦਾ ਪਿਆਰ ਉਹਨਾਂ ਦੇ ਅੰਦਰ ਹੈਗਾ।
ਹੈ। ਹੂੰ
ਬੀਜ ਨੂੰ ਪਾਣੀ ਲਾਓਗੇ ਉਹ ਰੁੱਖ ਬਣਦਾ।
ਹੂੰ ਹੂੰ
ਤੁਸੀਂ ਕਥਾ Kirtan ਸੁਣਾਓ, ਹੌਲੀ ਹੌਲੀ ਉਹ ਆਉਣਗੇ, ਹਨਾ।
ਹੂੰ ਹੂੰ
ਤੋ ਉਹ ਇਹ ਗੁਰੂ ਨਾਨਕ ਸਾਹਿਬ ਦਾ ਇੱਕ ਮੰਤਰੀ ਮੰਡਲ ਆ, ਇਹਦੇ 'ਚ ਕੋਈ ਪੀਏ ਆ, ਕੋਈ ਬਾਡੀਗਾਰਡ ਆ, ਕੋਈ ਗੇਟ ਕੀਪਰ ਆ।
ਹੂੰ ਹੂੰ ਹੂੰ
ਖਾਲਸੇ ਨੂੰ ਖਾਸ ਰੂਪ ਦਿੱਤਾ।
ਹੂੰ
ਖਾਲਸਾ ਜਿਹੜਾ ਉਹ ਅੰਗ ਰੱਖਿਅਕ ਗੁਰੂ ਦਾ, ਹਨਾ।
ਹੂੰ
ਪਰ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਬਾਕੀ ਮੰਡਲ ਦੇ ਵਿੱਚੋਂ ਬਾਹਰ ਹੋ ਜਾਣ।
ਹੂੰ
ਵੇਖੋ ਤੁਸੀਂ ਉਦਾਸੀ ਆ, ਨਿਰਮਲੇ ਆ, ਟਕਸਾਲੀ ਆ, ਨਿਹੰਗ ਸਿੰਘ ਆ, ਇਹ ਆਪਣੇ ਸਿੰਧੀ ਆ, ਹਿੰਦੂ ਵੀਰ ਵੀ ਆ, ਸਹਿਜਧਾਰੀ Sikh ਬਣੇ ਹੋਏ, ਹਨਾ।
ਹੂੰ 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 ਹੂੰ
ਹਾਂ, ਹੌਲੀ ਹੌਲੀ ਤੁਸੀਂ ਇਹ ਜੋੜੋ ਉਹਨਾਂ ਨੂੰ, ਹਨਾ।
ਹੂੰ ਤਾਂ ਹਾਂ।
ਪਰ ਤੁਸੀਂ ਇਹ ਨਾ ਆਖੋ ਵੀ ਤੁਹਾਡੇ 'ਚ ਬਹੁਤ ਕਮੀਆਂ ਵਾ, ਤੁਹਾਨੂੰ ਪ੍ਰਵਾਨਗੀ ਨਹੀਂ ਮਿਲਣੀ, ਹਨਾ।
ਹੂੰ ਹੂੰ ਹੂੰ
ਗੁਰੂ ਨਾਨਕ ਸਾਹਿਬ ਜਗਤ ਗੁਰੂ ਆ, ਇੱਥੇ ਸਿਧਾਂਤ ਆ ਜੋ ਸਰਣੇ ਆਵੈ ਤਿਸ ਕੰਠ ਲਾਵੇ, ਹਨਾ।
ਤਿਸ ਕੰਠ ਲਾਵੇ। ਅੱਛਾ।
ਹਾਂ।